ਫੁੱਟ ਚੌੜਾ ਹੋਣਾ, ਮੰਨ ਲਓ ਵੀ ਇੱਕ ਘੰਟੇ ਵਿੱਚ 500 ਗੱਡੀ ਲੰਘਦੀ ਹੈ, ਜਦੋਂ ਦੋ ਲਾਈਨਾਂ ਹੋ ਜਾਣਗੀਆਂ ਤਾਂ 1000 ਗੱਡੀ ਹੋਊਗੀ।
ਦੇਖੋ, ਜਿਹੜਾ ਆਪਣਾ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਨੇ 2022 ਦੇ ਵਿੱਚ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਮੈਂ ਡੁਗਰੀ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਵੀ ਮੈਂ ਉਹਨੂੰ ਦੂਰ ਕਰੂੰਗਾ। ਸੋ ਅੱਜ ਉਹ 2 ਸਾਲ ਬਾਅਦ, ਕਾਫੀ ਤੁਹਾਨੂੰ ਪਤਾ ਫਾਈਲ ਵਗੈਰਾ ਨੂੰ ਪਾਸ ਕਰਾਉਣ ਨੂੰ ਸਮਾਂ ਲੱਗਦਾ, ਸੋ 2 ਸਾਲ ਬਾਅਦ ਅੱਜ ਉਹ ਪੂਰਾ ਹੋਇਆ ਵਾ। ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਪੂਰੀ ਡੁਗਰੀ ਦੇ ਵਿੱਚ, ਮੈਂ ਸਮਝਦਾ ਡੁਗਰੀ ਨਹੀਂ, ਅੱਗੇ ਪੂਰਾ ਜਿੰਨਾ ਇਲਾਕਾ ਜਿਹੜਾ ਵੀ ਇਸ ਪੁਲ ਤੋਂ ਹੀ ਨਿਕਲਦਾ, ਉਹਨਾਂ ਦੀ ਸਮੱਸਿਆ ਅੱਜ ਦੂਰ ਹੋਈ ਹੈ ਜੀ।
ਕੀ ਡੈਡਲਾਈਨ ਹੈ ਸਰ ਇਹਦੀ?
ਤਿਆਰ ਕਰਨ ਦੀ?
ਹਾਂਜੀ।
ਬਸ ਸਮਝ ਲਓ ਜੀ, ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੈ।
ਤੇ ਸਰ ਕਿੰਨੇ ਕਿੰਨੇ ਫਾਇਦਾ ਹੋਊ, ਕਿਹੜੇ ਕਿਹੜੇ ਏਰੀਆ ਨੂੰ ਫਾਇਦਾ ਹੋਊ?
ਇਹ ਇੱਥੋਂ ਲੈ ਕੇ ਧਾਂਦਰੇ ਦੂਰ ਤੱਕ, ਕਿਉਂਕਿ ਜੋ ਫੀਡਬੈਕ ਲੋਕਾਂ ਤੋਂ ਮਿਲੀ ਹੈ, 50,000 ਦੇ ਬੰਦੇ ਤਕਰੀਬਨ ਰੋਜ਼ ਇਸ ਪੁਲ ਤੋਂ ਆਉਂਦੇ ਜਾਂਦੇ ਨੇ।
ਸਰ, ਅੱਗੇ ਲਾਈਟਾਂ ਤੋਂ ਬਹੁਤ ਜ਼ਿਆਦਾ ਰਸ਼ ਹੁੰਦਾ।
ਲਾਈਟਾਂ ਤੇ ਹੁਣ ਜਾਮ ਲੱਗਣੋਂ ਹਟ ਜੂਗਾ, ਜਦੋਂ ਇੱਕ ਸਮੇਂ ਦੇ ਵਿੱਚ 3 ਘੰਟੇ ਲੋਕਾਂ ਨੂੰ ਲੰਘਣ ਇੱਕ ਵੱਖਰਾ ਰਸਤਾ ਮਿਲ ਗਿਆ, ਤਾਂ ਮੈਨੂੰ ਨਹੀਂ ਲੱਗਦਾ ਵੀ ਟ੍ਰੈਫਿਕ ਦੀ ਹੁਣ ਕੋਈ ਦਿੱਕਤ ਰਹੂ। ਤੇ ਮੁੱਖ ਮੰਤਰੀ ਸਾਹਿਬ ਤੋਂ ਹੁਣ ਮੈਂ ਪਰਲੇ ਪਾਸੇ ਵੀ ਬੇਨਤੀ ਕਰ ਦੇਣੀ ਹੈ ਵੀ 12 ਫੁੱਟ ਪਰਲੇ ਪਾਸੇ ਵੀ ਦੇ ਦਿਓ, ਤਾਂ ਕਿ ਜਿਹੜਾ ਆਉਣ ਵਾਲਿਆਂ ਨੂੰ ਵੀ ਰਾਹ ਦੇ ਵਿੱਚ ਤਕਲੀਫ ਨਾ ਆਵੇ।
ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵਧਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ। ਮਾਰਕੀਟ ਦੇ ਵਿੱਚ ਤੇ ਨਿੱਤ ਨਵੀਂ ਤੋਂ ਨਵੀਂ ਕੋਈ ਨਾ ਕੋਈ ਬਹਿਸਬਾਜ਼ੀ, ਲੜਾਈ ਹੁੰਦੀ ਰਹਿੰਦੀ ਸੀ। ਇਹਦੇ ਨਾਲ ਥੋੜ੍ਹਾ ਹੋ ਸਕਦਾ ਕੋਈ ਲੋਕਾਂ ਨੂੰ ਮਤਲਬ ਵੀ ਸਹੂਲਤ ਮਿਲੇ। ਮੇਰਾ ਖਿਆਲ ਨਾਲ ਤਾਂ ਮਿਲਣੀ ਚਾਹੀਦੀ ਬਹੁਤ ਵੱਡੀ ਸਹੂਲਤ, ਕਿਉਂਕਿ ਸੜਕ ਚੌੜੀ ਹੋਣ ਨਾਲ, ਪੁਲ ਚੌੜਾ ਹੋਣ ਦੇ ਨਾਲ ਟ੍ਰੈਫਿਕ ਦੀ ਸਮੱਸਿਆ ਦਾ ਫਰਕ ਪੈ ਸਕਦਾ।
ਦੁਕਾਨਦਾਰੀ ਤੇ ਵੀ ਅਸਰ ਪਊਗਾ?
ਦੁਕਾਨਦਾਰੀ ਤੇ ਇੱਕ ਹਿਸਾਬ ਦੀ ਜਦੋਂ ਸ਼ਾਮ ਦੇ 7 ਵੱਜਦੇ ਆ, ਦੁਕਾਨਾਂ ਦੇ ਗਾਹਕ ਆਉਣੇ ਬੰਦ ਹੋਏ, ਕਿਉਂਕਿ ਇੰਨੇ ਰਸ਼ ਦੇ ਵਿੱਚ ਕੋਈ ਰੁਕਣ ਦਾ ਮੌਕਾ ਹੀ ਨਹੀਂ ਕਿਸੇ ਨੂੰ ਮਿਲਦਾ, ਸਿੱਧੇ ਲੰਘ ਜਾਂਦੇ ਆ। ਦੁਕਾਨਦਾਰੀਆਂ ਦਾ ਹਿਸਾਬ ਕਿਤਾਬ ਬੰਦ ਵਰਗਾ ਹੀ ਇੱਕ ਹਿਸਾਬ ਦਾ ਹੋਇਆ ਪਿਆ। ਤੇ ਸ਼ਾਮ ਦੇ ਟਾਈਮ ਗਾਹਕ ਕੋਈ ਆ ਹੀ ਨਹੀਂ ਸਕਦਾ। ਉਮੀਦ ਆ ਹੁਣ ਟ੍ਰੈਫਿਕ ਦੀ ਸਮੱਸਿਆ ਕਰਕੇ ਦੁਕਾਨਦਾਰ ਦਾ ਗਾਹਕ ਆਉਣ ਦੀ ਉਮੀਦ ਤਾਂ ਹੈਗੀ।
ਦਿਨੇਸ਼ ਕੁਮਾਰ ਸਿੰਗਲਾ ਜਵੈਲਰ ਤੋਂ ਬੋਲ ਰਿਹਾ ਜੀ। ਸਾਡੀ ਦੁੱਗਰੀ ਮਾਰਕੀਟ 'ਚ ਸ਼ਾਪ ਹੈ ਜੀ। ਇੱਥੇ ਜਿੰਨੇ ਵੀ ਹੁਣ ਰਹਿਣ ਵਾਲੇ ਇਲਾਕੇ ਦੇ ਨਿਵਾਸੀ ਸੀ, ਉਹਨਾਂ ਨੂੰ ਟ੍ਰੈਫਿਕ ਦੀ ਬੜੀ ਜ਼ਿਆਦਾ ਸਮੱਸਿਆ ਸੀ। ਇੱਥੋਂ ਤੱਕ ਕਿ ਲੋਕਾਂ ਨੇ ਇੱਥੇ ਘਰ ਵੀ ਲੈਣੇ ਬੰਦ ਕਰਤੇ ਸੀ। ਹੁਣ ਇਹ ਸਿੱਧੂ ਸਾਹਿਬ ਦੇ ਕਰ ਕਦਮਾਂ ਨਾਲ ਜੋ ਪੁਲ ਬਣ ਰਿਹਾ ਹੈ, ਉਸ ਨਾਲ ਪੂਰੇ ਇਲਾਕੇ ਨੂੰ ਆਉਣ ਜਾਣ ਦੇ ਵਿੱਚ ਬਹੁਤ ਜ਼ਿਆਦਾ ਸਹੂਲਤ ਹੋ ਜਾਵੇਗੀ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਵੀ ਸਿੱਧੂ ਸਾਹਿਬ ਤੇ ਸਾਡੇ ਹਲਕਾ ਇੰਚਾਰਜ ਅੱਪੂ ਭਾਜੀ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।